ਹਾਂ ਜੀ, ਇਹਦਾ ਇੱਥੇ ਕੀ ਪਤਾ ਲੁਧਿਆਣੇ ਉਹ ਛੋਟੀ ਭੈਣ ਨੇ ਦੱਬਿਆ ਹੋਇਆ। ਉਹਦੇ ਘਰੇ ਗਏ, ਕਹਿੰਦੀ ਮਰਿਆ ਨਹੀਂ ਅਜੇ।
ਗੁੱਟ ਟੁੱਟ ਗਿਆ, ਹੱਡੀਆਂ ਬਾਹਰ ਆ ਗਈਆਂ, ਮੰਜੇ ਦੇ ਪਾਵੇ ਦੇ ਵਿੱਚੋਂ ਬਾਹੀ ਬਾਹਰ ਨਿਕਲ ਜਾਂਦੀ ਆ, ਉੱਦਾਂ ਬਾਈ ਦੀ ਸਾਰੀ ਹੱਡੀ ਬਾਹਰ ਨਿਕਲੀ ਪਈ ਆ ਹੱਥ। ਇਹਨਾਂ ਦੀ ਭੈਣ ਕੋਲੇ ਵੀ ਹੁਣ ਜਾ ਕੇ ਆਏ ਨੇ ਬਾਈ ਹੁਣੀ, ਉਹ ਵੀ ਕਹਿੰਦੇ ਅਸੀਂ ਇਹਦਾ ਕੁਝ ਨਹੀਂ ਕਰ ਸਕਦੇ। ਜਿਹੜਾ ਇੱਥੋਂ ਸੋਚਦਾ ਉਹਨੂੰ ਦੁਨੀਆ ਟਿਕਣ ਹੀ ਨਹੀਂ ਦਿੰਦੀ।
ਹਰਭਜਨ ਸਿੰਘ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ, ਜੋ ਕਿ ਇਲਾਕੇ ਦੇ ਵਿੱਚ ਲੱਕੜ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ। ਅਸੀਂ ਸਮੂਹ ਪੰਚਾਇਤ ਪਿੰਡ ਪੂਰਬਾ, ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਖੜ੍ਹੇ ਹਾਂ। ਸੋ ਇਹ ਵੀਰ ਇੱਕ ਦਿਨ ਕੰਮ ਦੀ ਭਾਲ ਦੇ ਵਿੱਚ ਸਮਰਾਲੇ ਗਿਆ ਸੀ। ਸਮਰਾਲੇ ਇਸ ਨੂੰ ਕੋਈ ਮੋਟਰਸਾਈਕਲ ਵਾਲਾ ਫੇਟ ਮਾਰ ਗਿਆ ਤੇ ਇਹ ਦਸ ਪੰਦਰਾਂ ਸਾਲ ਤੋਂ ਪੂਰਬੇ ਪਿੰਡ ਵਿੱਚ ਹੀ ਰਹਿ ਰਿਹਾ ਹੈ। ਆਪਣਾ ਗੁਜ਼ਾਰਾ ਕਰਕੇ, ਆਪਣੀ ਰੋਟੀ ਪਾਣੀ ਦੀ ਭਾਲ ਵਿੱਚ ਗੁਜ਼ਾਰਾ ਕਰਦਾ ਹੈ ਆਪਣਾ ਕੰਮ ਕਰਕੇ। ਸੋ ਉਸ ਦਿਨ ਐਕਸੀਡੈਂਟ ਕਾਰਨ ਇਸ ਦੀ ਬਾਂਹ ਟੁੱਟ ਗਈ, ਜੋ ਕਿ ਦੋਨੋਂ ਹੱਡੀਆਂ ਗੁੱਟ ਦੀਆਂ ਬਾਹਰ, ਇੱਕ ਮਹੀਨੇ ਤੋਂ ਇਲਾਜ ਲਈ ਅਸਮਰੱਥ ਸੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪੂਰਬਾ ਪਿੰਡ ਆ ਜੀ, ਸਮਰਾਲੇ ਦੇ ਕੋਲੇ, ਲੁਧਿਆਣੇ ਜ਼ਿਲ੍ਹੇ ਦਾ। ਪੂਰਵੇ ਪਿੰਡ ਤੋਂ ਇਸ ਸਾਰੇ ਪਿੰਡ ਦਾ ਹੀ ਮਾਮਾ ਕਹਾਉਂਦਾ ਬਾਈ ਹਰਭਜਨ ਸਿੰਘ, ਕਿਉਂਕਿ ਉਸ ਪਿੰਡ 'ਚ ਇਹਦੀ ਭੈਣ ਵਿਆਹੀ ਹੋਈ ਸੀ ਬਾਈ ਦੀ, ਤੇ ਆਪਦੀ ਭੈਣ ਦੇ ਘਰੇ ਰਹਿੰਦਾ ਸੀ। ਸਾਰੀ ਜ਼ਿੰਦਗੀ ਕਮਾ ਕੇ ਲੱਕੜੀ ਦਾ ਕੰਮ ਕਰਦਾ ਸੀ ਬਾਈ, ਆਪਣੀ ਭੈਣ ਨੂੰ ਦਿੰਦਾ ਰਿਹਾ। ਉਹਦੇ ਦੋ ਬੱਚੇ ਸੀ, ਦੋ ਬੇਟੇ ਸੀ, ਉਹਨਾਂ ਨੂੰ ਵੀ ਲੱਕੜ ਦਾ ਮਿਸਤਰੀ ਬਣਾਇਆ, ਉਹ ਵੀ ਵਧੀਆ ਮਿਸਤਰੀ ਬਣ ਗਏ ਲੱਕੜ ਦੇ। ਫਿਰ ਉਸ ਤੋਂ ਬਾਅਦ ਉਹ ਪਿੰਡ ਛੱਡ ਕੇ ਚਲੇ ਗਏ। ਉਹ ਸਿਆਣਪ ਵਗੈਰਾ ਕਰਨ ਲੱਗ ਗਏ, ਚੌਂਕੀਆਂ ਚਾਂਕੀਆਂ ਲਾਉਣੀਆਂ ਜਾਂ ਹੋਰ ਕਿਸੇ ਦੇ ਕਰਮਾਂ ਦਾ ਲਖੀਰਾਂ ਦੱਸ ਕੇ ਮੱਥੇ ਦੀਆਂ ਦੱਸਣ ਲੱਗ ਗਏ ਉਹਨਾਂ ਦਾ ਫਲ। ਤੇ ਉਹ ਵੀ ਹੁਣ ਦੱਸਦੇ ਆ ਵੀਰ ਹੁਣੀ ਮੰਜੇ ਤੇ ਪਏ ਨੇ। ਇਹਨਾਂ ਦੀ ਭੈਣ ਕੋਲੇ ਵੀ ਹੁਣ ਜਾ ਕੇ ਆਏ ਨੇ ਬਾਈ ਹੁਣੀ, ਉਹ ਵੀ ਕਹਿੰਦੇ ਅਸੀਂ ਇਹਦਾ ਕੁਝ ਨਹੀਂ ਕਰ ਸਕਦੇ। ਇੱਕ ਭੈਣ ਹੋਰ ਆ ਇਹਦੀ, ਛੋਟੀ ਭੈਣ ਬਾਈ ਦੀ, ਤੇ ਇਹਦਾ ਬੇਟਾ। ਉਹ ਜਦੋਂ ਵੀਰ ਹੁਣੀ ਦੱਸਣ ਗਏ ਵੀ ਹਰਭਜਨ ਦੇ ਸੱਟ ਲੱਗ ਗਈ, ਵੀ ਗੁੱਟ ਦੀ ਹੱਡੀ ਬਾਹਰ ਨਿਕਲੀ ਹੋਈ ਹੈ, ਬਹੁਤ ਔਖਾ, ਉਹਨਾਂ ਨੇ ਵੀ ਬੜੇ ਮਾੜੇ ਲਫ਼ਜ਼ ਵਰਤੇ। ਪਰ ਗੱਲ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਸਿੱਧੇ ਪੱਧਰੇ ਬੰਦਿਆਂ ਦੀ ਆ, ਨਾ ਚੁਸਤ ਚਲਾਕੀ ਆ, ਨਾ ਹੀ ਅੱਜ ਕੱਲ੍ਹ ਦਾ ਸਮਾਂ ਇਹਨਾਂ ਦੇ ਅਨੁਕੂਲ ਆ, ਕਿਉਂਕਿ ਅੱਜ ਕੱਲ੍ਹ ਸਮਾਂ ਇਸ ਤਰ੍ਹਾਂ ਦਾ ਚੱਲਦਾ, ਜਿਹੜਾ ਇੱਥੋਂ ਸੋਚਦਾ ਸੌ ਪਰਸੈਂਟ, ਉਹਨੂੰ ਦੁਨੀਆ ਟਿਕਣ ਹੀ ਨਹੀਂ ਦਿੰਦੀ, ਖੜਾ ਰਹਿਣ ਹੀ ਨਹੀਂ ਦਿੰਦੀ, ਸਿੱਟ ਲੈਂਦੀ ਹੈ। ਤੇ ਤਰਸੇ ਆਪਣਾ ਹਰਭਜਨ ਸਿੰਘ ਵੀ ਉਸੇ ਤਰ੍ਹਾਂ ਦਿਲ ਦਾ ਸਾਫ਼ ਬੰਦਾ ਸੀ। ਬਸ ਜਿੰਨੇ ਕਮਾਉਂਦਾ ਸੀ ਜਾਂ ਤਾਂ ਰਿਸ਼ਤੇਦਾਰਾਂ ਦੀ ਝੋਲੀ ਪਾ ਦਿੰਦਾ ਸੀ, ਜਾਂ ਬਾਈ ਹੁਣੀ ਦੱਸਦੇ ਆ ਇੱਕ ਪਊਆ ਲਾ ਲੈਂਦਾ ਸੀ ਰੋਜ਼। ਤੇ ਉਸ ਸਮੇਂ ਜਦੋਂ ਚਾਰ ਪੈਸੇ ਜੋੜਨੇ ਸੀ ਉਦੋਂ ਜੋੜੇ ਨਹੀਂ। ਅੱਜ ਗੁੱਟ ਤੇ ਸੱਟ ਲੱਗੀ ਆ, ਡੇਢ ਮਹੀਨਾ ਹੋ ਚੱਲਿਆ, ਐਂ ਹੀ ਤੁਰਿਆ ਫਿਰਦਾ ਵਿਚਾਰਾ, ਤੇ ਅੱਜ ਕੋਈ ਪੈਸੇ ਤੋਂ ਬਿਨਾਂ ਪੁੱਛਦਾ ਨਹੀਂ। ਧੰਨਵਾਦ ਆ ਬਾਈ ਹੁਣਾਂ ਦਾ ਜਿਹੜੇ ਆਪਣੇ ਨਗਰ ਦੀ, ਆਪਣੇ ਨਗਰ ਦੇ ਇੱਕ ਭਲੇ ਪੁਰਸ਼ ਦੀ ਮਦਦ ਵਾਸਤੇ ਇੱਥੇ ਪਹੁੰਚੇ ਆ। ਪਹਿਲਾਂ ਤਾਂ ਸਾਨੂੰ ਵੀਰ ਉਹਨਾਂ ਨੇ ਵੀਡੀਓ ਬਣਾ ਕੇ ਭੇਜੀ, ਦੱਸਿਆ ਵੀ ਸਾਡੇ ਪਿੰਡ 'ਚ ਸਾਰਾ ਪਿੰਡ ਇਹਨੂੰ ਮਾਮਾ ਕਹਿੰਦਾ, ਸਾਰੇ ਪਿੰਡ 'ਚ ਆਲੇ ਦੁਆਲੇ ਦੇ ਦੋ ਤਿੰਨਾਂ ਪਿੰਡਾਂ 'ਚ ਇਹ ਘਰੋਂ ਘਰੀ ਕੰਮ ਕਰਕੇ ਆਉਂਦਾ। ਇਹਦੇ ਕੋਲੇ ਤੇਸਾ, ਰੰਦਾ, ਬਰੰਜੀ ਸਭ ਕੁਛ ਇਹਦੇ ਝੋਲੇ 'ਚ ਪਾਇਆ ਹੁੰਦਾ, ਤੇ ਇਹ ਤੁਰ ਫਿਰ ਕੇ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ ਮੋਟੇ ਨਿੱਕੇ ਨੰਨੇ ਕੰਮ ਆ, ਕਿਸੇ ਦੇ ਦਰਵਾਜ਼ੇ ਦੀ ਚੂਲ ਢਿੱਲੀ ਆ, ਕਿਸੇ ਦਾ ਮੰਜੇ ਦੀ ਚੂਲ ਢਿੱਲੀ ਆ, ਇਹ ਬਾਈ ਠੀਕ ਕਰਕੇ ਆਪਦੀ ਰੋਟੀ ਪਾਣੀ ਖਾਂਦਾ ਸੀ। ਪਰ ਹੁਣ ਐਕਸੀਡੈਂਟ ਹੋਣ ਕਰਕੇ ਖੁਦ ਆਪਦਾ ਹੀ ਵਿਚਾਰੇ ਦਾ ਗੁੱਟ ਟੁੱਟ ਗਿਆ, ਹੱਡੀਆਂ ਬਾਹਰ ਆ ਗਈਆਂ, ਜਿਵੇਂ ਮੰਜੇ ਦੇ ਪਾਵੇ ਦੇ ਵਿੱਚੋਂ ਬਾਹੀ ਬਾਹਰ ਨਿਕਲ ਜਾਂਦੀ ਆ, ਉੱਦਾਂ ਬਾਈ ਦੀ ਸਾਰੀ ਹੱਡੀ ਬਾਹਰ ਨਿਕਲੀ ਪਈ ਆ ਹੱਥ ਦੀ। ਅਰਦਾਸ ਕਰਿਓ, ਇਹ ਕਿਰਤ ਕਮਾਈ ਕਰਨ ਵਾਲਾ ਬੰਦਾ, ਇਹਨਾਂ ਹੱਥਾਂ ਨਾਲ ਹੀ ਇਹਨੇ ਹੁਣ ਤੱਕ ਕਮਾ ਕੇ ਆਪਦੀ ਰੋਟੀ ਖਾਧੀ ਆ, ਤੇ ਦੁਬਾਰਾ ਫੇਰ ਕਮਾਉਣ ਜੋਗਾ ਹੋ ਜਾਵੇ। ਬੱਚਿਆਂ ਤੋਂ ਵੀ ਅਲੱਗ ਰਹਿ ਰਿਹਾ ਬਹੁਤ ਸਾਲਾਂ ਤੋਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਜਿਵੇਂ ਦੱਸਿਆ ਸਮਾਂ ਹੀ ਇਸ ਤਰ੍ਹਾਂ ਦਾ ਵਾ। ਤੇ ਇਹ ਅਸੀਂ ਤਾਂ ਅਰਦਾਸ ਕਰਦੇ ਹਾਂ, ਜਿਹਦੇ ਬੱਚੇ ਵੀਡੀਓ ਦੇਖਦੇ ਆ, ਭੈਣ ਨੂੰ ਵੀ ਬੇਨਤੀ ਕਰਦੇ ਆ।
ਕੋਈ ਉਹ ਨਹੀਂ ਹੈਗੀ।
ਹਾਂ ਹਰਭਜਨ ਬਾਈ, ਫਿਰ ਕਿਵੇਂ ਆ? ਜਦੋਂ ਠੀਕ ਹੋ ਜਾਊਗਾ ਗੁੱਟ, ਫਿਰ ਉਸ ਤੋਂ ਬਾਅਦ ਕੀ ਕਰਨਾ?
ਹਾਂਜੀ, ਕਰਨਾ ਕੀ ਹੈ?
ਹੂੰ ਕੀ ਕਰਾਂਗੇ ਫਿਰ ਜਦੋਂ ਠੀਕ ਹੋ ਗਿਆ?
ਠੀਕ ਹੋ ਗਿਆ, ਫੇਰ ਪੈਂਦੇ ਨਹੀਂ ਤੇ ਫੇਰ ਕੰਮ ਕਰੂੰਗਾ, ਅਗਲੇ ਸਟੇਜ ਤੇ ਖੜਾ ਹੋਊਗਾ।
ਇੱਥੇ ਸੇਵਾ ਕਰ, ਇੱਥੇ ਸੇਵਾ ਕਰੀ।
ਉਰੇ ਸੇਵਾ ਕਰਨਾ।
ਇੱਥੇ ਜਿੱਥੇ ਮਰਜ਼ੀ ਕੰਮ
ਇੱਥੇ ਹੀ ਹੁਣ ਸਾਡੇ ਕੋਲ ਰਹਿ ਕੇ ਸੇਵਾ ਕਰਾਈ, ਦੁਬਾਰਾ ਫੇਰ ਸੜਕਾਂ ਤੇ ਜਾ ਕੇ ਕੀ ਫਾਇਦਾ, ਕਿਸੇ ਦੇ ਘਰੇ ਤੂੜੀ ਵਾਲੇ, ਕਿਸੇ ਦੇ ਕਿੱਥੇ ਪੈਣਾ।
ਠੀਕ ਆ
ਇਹ ਤੇਰਾ ਘਰ ਆ, ਸੁਪਨਿਆਂ ਦਾ ਘਰ ਤੇਰਾ ਵੀ ਆ, ਸਾਡਾ ਵੀ, ਸਾਰਿਆਂ ਦਾ ਹੀ ਆ।
ਬਸ ਠੀਕ ਆਪਾਂ ਕੰਮ ਹੀ ਕਰਨਾ।
ਇੱਥੇ ਰਹਿ ਕੇ ਹਾਂ, ਹੁਣ ਦੇਖੋ ਇਹਨੂੰ ਜੁੜਨ ਨੂੰ ਬਾਪੂ ਇਹ ਤੋੜ ਕੇ ਖਿੱਚ ਕੇ ਦੁਬਾਰਾ ਜੋੜ ਪੈਣਾ ਵਾ। ਇਹਨੂੰ ਘੱਟੋ ਘੱਟ ਛੇ ਸੱਤ ਮਹੀਨੇ ਲੱਗ ਜਾਣੇ ਜੁੜਦੇ ਜੜਦੇ, ਕਿਉਂਕਿ ਦੁਬਾਰਾ ਇਹ ਹਜੇ ਕੰਮ ਨਹੀਂ ਹੋਣਾ ਤੇਤੋਂ, ਨਾ ਇਹਦਾ ਰੰਦਾ ਚੱਲਣਾ, ਨਾ ਹਜੇ ਤੇਸਾ ਚੱਲਣਾ ਤੇਤੋਂ,
ਇੱਥੇ ਕੰਮ ਕਰੀ ਮਾਮਾ ਹੁਣ।
ਹਾਂਜੀ, ਉਹ ਤਾਂ ਹੈ।
ਠੀਕ ਹੈ ਨਾ? ਕਿਉਂਕਿ ਗੁੱਟ ਜਮਾਂ ਹੀ ਟੁੱਟ ਗਿਆ ਨਾ, ਤੇ ਸਾਲ ਡੇਢ ਸਾਲ ਲੱਗ ਜਾਣਾ ਇਹਨੂੰ ਜਮਾਂ ਇਦਾਂ ਪੂਰਾ ਰੈਲਾ ਹੋਣ ਨੂੰ, ਜੋੜਨ ਨੂੰ।
ਹਾਂਜੀ।
ਉਰੇ ਸੇਵਾ ਕਰੀ, ਉਰੇ ਬਤਾ ਬਹੁਤ ਕੰਮ ਚੱਲਦਾ।
ਨਹੀਂ, ਠੀਕ ਹੈ।
ਕਿਹੜੇ ਹੱਥ ਨਾਲ ਕੰਮ ਕਰਦਾ ਸੀ ਤੂੰ? ਇਸੇ ਨਾਲ ਹੀ?
ਇਹ ਹਾਂਜੀ, ਸੱਜੇ।
ਹਾਂ, ਫਿਰ ਤਾਂ ਇਹ ਟਾਈਮ ਲੱਗੂਗਾ।
ਹਾਂਜੀ।
ਠੀਕ ਹੈ ਹਰਭਜਨ ਸਿੰਘ?
ਹਾਂਜੀ, ਠੀਕ ਹੈ।
ਚਲੋ, waheguru ਮਿਹਰ ਕਰਨ ਸੱਚੇ ਪਾਤਸ਼ਾਹ।
ਅੱਛਾ ਜੀ।
ਅਰਦਾਸ ਕਰਿਓ ਜੀ ਇਹਨਾਂ ਰੱਬ ਦੇ ਬੰਦਿਆਂ ਵਾਸਤੇ, ਤੰਦਰੁਸਤ ਹੋ ਕੇ, ਤਕੜੇ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਨ। ਬਾਪੂ ਦਾ ਅਸੀਂ ਗੁੱਟ ਦਾ ਆਪਰੇਸ਼ਨ ਹੈ ਜਿਹੜਾ, ਉਹ ਦੀਪਕ ਹਸਪਤਾਲ ਤੋਂ ਡਾਕਟਰ ਰਮਨ ਸਿੰਗਲਾ ਜੀ ਦੇ ਅੰਡਰ ਕਰਾਵਾਂਗੇ। ਤੁਸੀਂ ਸਿੱਧਾ ਉੱਥੇ ਦੀਪਕ ਹਸਪੀਟਲ ਦੇ ਵਿੱਚ ਬਾਪੂ ਜੀ ਦੇ ਗੁੱਟ ਦੇ ਇਲਾਜ ਵਾਸਤੇ ਜੇ ਕੋਈ ਸੇਵਾ ਜਮ੍ਹਾਂ ਕਰਾਉਣੀ ਚਾਹੁੰਦਾ, ਉੱਥੇ ਹਸਪੀਟਲ ਦੇ ਵਿੱਚ ਸਰਦਾਰ ਹਰਭਜਨ ਸਿੰਘ ਦੇ ਨਾਂ ਤੇ ਕਰਾ ਸਕਦੇ ਹੋ। waheguru ਜੀ ਕਾ ਖਾਲਸਾ, waheguru ਜੀ। ਠੀਕ ਹੈ ਬਾਪੂ, ਜਿਉਂਦਾ ਵਸਦਾ ਰਹੇ, ਤਕੜਾ ਰਹੇ, ਤੰਦਰੁਸਤ ਰਹੇ ਬਾਪੂ।
ਠੀਕ ਹੈ ਜੀ।